ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਇੱਕ ਮਨ ਇੱਕ ਚਿੱਤ ਹੋ ਕੇ Giani Sant Singh Maskeen Ji ਹੋਰਾਂ ਪਾਸੋਂ ਇਸ ਕਥਾ ਨੂੰ ਸਰਵਣ ਕਰੀਏ।
ਗੁਰਦੁਆਰੇ ਬੈਠੇ ਹੋਇਆਂ ਮਨ ਦਾ ਇੱਕ ਬਹੁਤ ਛੋਟਾ ਜਿਹਾ ਗੁਰਦੁਆਰੇ ਹੁੰਦਾ ਹੈ, ਬਾਕੀ ਨਹੀਂ। ਕਹਿੰਦੇ ਨੇ ਤਨ ਦੇ ਟੁਕੜੇ ਕਰ ਦਈਏ, ਤਨ ਦੀ ਮੌਤ ਹੋ ਜਾਂਦੀ ਹੈ। ਮਨ ਦੇ ਟੁਕੜੇ ਕਰ ਦਈਏ, ਮਨ ਬਲਵਾਨ ਹੋ ਜਾਂਦਾ ਹੈ। ਮਨ ਤੇ ਜੀਵਨ ਦਾ ਹੀ ਟੁਕੜਿਆਂ ਦੇ ਵਿੱਚ ਹੈ। ਮਨ ਦੀ ਜ਼ਿੰਦਗੀ ਹੈ ਟੁਕੜੇ ਟੁਕੜੇ, ਦਾਲ ਦਲੀਆ। ਤਨ ਦੇ ਟੁਕੜੇ ਕਰ ਦਈਏ, ਤਨ ਦੀ ਮੌਤ। ਮਨ ਨੂੰ ਇੱਕ ਕਰ ਦਈਏ, ਮਨ ਦੀ ਮੌਤ। ਔਰ ਜੈਸੇ ਮਨ ਮਰਦਾ ਹੈ, ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਮਨ ਮਰੇ ਧਾਤ ਮਰ ਜਾਏ, ਤ੍ਰਿਸ਼ਨਾ ਮਰ ਜਾਂਦੀ ਹੈ। ਕਹਿੰਦੇ ਨੇ ਤਨ ਦੀ ਮੌਤ ਹੋਵੇ, ਉਸ ਤੋਂ ਪਹਿਲੇ ਮਨ ਦੀ ਮੌਤ ਹੋਣੀ ਚਾਹੀਦੀ ਹੈ, ਤਾਂ ਹੀ ਜੀਵਨ ਯਾਤਰਾ ਸਫਲ ਹੁੰਦੀ ਹੈ, ਵਰਨਾ ਨਹੀਂ। ਤਨ ਦੀ ਮੌਤ ਹੋ ਗਈ ਹੈ ਤੇ ਮਨ ਦੀ ਮੌਤ ਹੋਈ ਨਹੀਂ, ਇਸ ਦਾ ਅਗਲਾ ਜਨਮ ਚੱਲੇਗਾ। ਮਨ ਕਰਕੇ ਅਗਲਾ ਜਨਮ ਚੱਲੇਗਾ। ਮਨ ਤੇ ਬੀਜ ਸੀ, ਬੀਜ ਤੇ ਇਸ ਦੇ ਕੋਲ ਮੌਜੂਦ ਹੈ, ਫਿਰ ਜੰਮੇਗਾ ਤੇ ਫਿਰ ਪੈਦਾ ਹੋਵੇਗਾ। ਜੰਮ ਜੰਮ ਮਰੇ, ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ। ਇਹ ਤੇ ਫਿਰ ਲੰਬੀ ਯਾਤਰਾ ਤੇ ਪੈ ਗਿਆ। ਕਿਉਂ? ਬੀਜ ਮੌਜੂਦ ਹੈ, ਜਨਮ ਦਾ ਬੀਜ ਮੌਜੂਦ ਹੈ ਮਨ। ਤੇ ਮਨ ਕਰਕੇ ਜਨਮ ਕਿਉਂ ਹੁੰਦਾ ਹੈ? ਮਨ ਮਰੇ ਧਾਤ ਮਰ ਜਾਏ। ਮਨ ਦੇ ਚ ਕੀ ਹੈ? ਤ੍ਰਿਸ਼ਨਾ। ਮਨ ਦੇ ਚ ਕੀ ਹੈ? ਵਾਸਨਾ। ਔਰ ਮਨ ਦੇ ਚ ਕੀ ਹੈ? ਲੋਭ। ਮਨ ਦੇ ਚ ਕੀ ਹੈ? ਅਹੰਕਾਰ। ਇਸ ਕਰਕੇ ਬਾਰ-ਬਾਰ ਜਨਮ ਹੋਵੇਗਾ। ਵਾਸਨਾ ਬੱਧਾ ਆਵੇ ਜਾਏ। ਤਨ ਤੇ ਖਾਕ ਹੋ ਗਿਆ, ਮਨ ਮੌਜੂਦ ਹੈ। ਮਨ ਖਾਕ ਨਹੀਂ ਹੋਇਆ, ਮਨ ਨਹੀਂ ਮਰਿਆ। ਤਨ ਦੀ ਮੌਤ ਹੋਵੇ, ਇਸ ਤੋਂ ਪਹਿਲੇ ਮਨ ਦੀ ਮੌਤ ਹੋ ਜਾਏ। ਪਰ ਜੈਸੇ ਤਨ ਖਤਮ ਹੁੰਦਾ ਹੈ, ਮਨ ਦਾ ਖਾਤਮਾ ਇਸ ਢੰਗ ਨਾਲ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਮਨ ਦਾ ਖਾਤਮਾ ਇਸ ਤਰ੍ਹਾਂ ਹੈ, ਜੈਸੇ ਇੱਕ ਬੀਜ ਨੂੰ ਮਿੱਟੀ ਦੇ ਵਿੱਚ ਬੋਈਏ, ਬੀਜ ਤੇ ਖਤਮ ਹੋ ਜਾਂਦਾ ਹੈ, ਪਰ ਨਿਕਲ ਪੈਂਦਾ ਹੈ ਫਲ, ਬ੍ਰਿਕਸ਼, ਬੂਟਾ। ਖਤਮ ਹੋ ਗਿਆ ਬੀਜ, ਪਰ ਬੀਜ ਖਤਮ ਹੁੰਦਿਆਂ ਹੁੰਦਿਆਂ ਫੁੱਲ ਬਣ ਗਿਆ, ਫਲ ਬਣ ਗਿਆ। ਬੀਜ ਮਿਟਦਿਆਂ ਮਿਟਦਿਆਂ ਇੱਕ ਬੂਟਾ ਬਣ ਗਿਆ, ਇੱਕ ਦਰਖਤ ਬਣ ਗਿਆ, ਫੁੱਲ ਬਣ ਗਿਆ, ਫਲ ਬਣ ਗਿਆ। ਮਨ ਮਰਦਿਆਂ ਮਰਦਿਆਂ Parmatma ਦਾ ਨਾਮ ਬਣ ਜਾਂਦਾ ਹੈ, ਪ੍ਰਕਾਸ਼ ਬਣ ਜਾਂਦਾ ਹੈ, ਪਰਮ ਆਨੰਦ ਬਣ ਜਾਂਦਾ ਹੈ। ਇਸ ਵਾਸਤੇ ਕਹਿੰਦੇ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫੈਸਲਾ, ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ।
ਕਹਿੰਦੇ ਨੇ ਮਹਾਤਮਾ ਗਾਂਧੀ ਆਖਰੀ ਬੁਢੇਪੇ ਦੇ ਵਿੱਚ ਵੀ ਤਜਰਬਾ ਕਰਦਾ ਰਿਹਾ, ਮੇਰਾ ਮਨ ਮਰ ਗਿਆ ਕਿ ਨਹੀਂ। ਔਰ ਇੱਕ ਗੱਲ ਨੂੰ ਉਸਨੇ ਕਬੂਲ ਕਰ ਲਿਆ, ਤਨ ਕਬਰ ਦੇ ਨੇੜੇ ਚਲਾ ਗਿਆ, ਮਨ ਨਹੀਂ ਮਰਿਆ। ਇਹ ਅਸਫਲ ਸੰਤ ਸਫਲ ਨਹੀਂ ਹੋ ਸਕਿਆ ਸੀ, ਇਹਨੂੰ ਸਫਲਤਾ ਨਹੀਂ ਮਿਲੀ ਸੀ। ਇਹ ਗੱਲ ਵੱਖਰੀ ਹੈ ਕਿ ਸਚਾਈ ਕਬੂਲ ਕਰਨ ਦੀ ਇਸ ਦੇ ਅੰਦਰ ਹਿੰਮਤ ਆ ਗਈ, ਇਸਨੇ ਕਬੂਲ ਕਰ ਲਿਆ, ਨਹੀਂ ਮਰਿਆ ਮੇਰਾ ਮਨ। ਭਾਵੇਂ ਆਪਣੇ ਢੰਗ ਨਾਲ ਸਾਧਨਾ ਬਥੇਰੀ ਕੀਤੀ ਸੀ, ਗੱਲ ਨਹੀਂ ਬਣੀ, ਮਨ ਦੀ ਮੌਤ ਨਾ ਹੋ ਸਕੀ। ਆਖਰੀ ਸਮੇਂ ਤੱਕ ਇਸਨੇ ਕਬੂਲ ਕਰ ਲਿਆ ਕਿ ਮੇਰੇ ਮਨ ਦੇ ਵਿੱਚ ਵਾਸਨਾ ਹੈ, ਨਹੀਂ ਮਰੀ। ਔਰ ਨਵੀਨ ਕਿਤਾਬਾਂ ਜੋ ਉਹਨਾਂ ਦੇ ਸੰਬੰਧ ਵਿੱਚ ਆਈਆਂ ਨੇ ਮਾਰਕੀਟ ਦੇ ਵਿੱਚ, ਉਹਨਾਂ ਦੇ ਨਿੱਜੀ ਜੋ ਹੈ ਬੰਦਿਆਂ ਨਾਲ ਜੋ ਗੁਫ਼ਤਗੂ ਹੋਈ ਉਹ ਸਾਰੀ ਛਪ ਗਈ ਹੈ। ਔਰ ਨਿੱਜੀ ਗੁਫ਼ਤਗੂ ਦੇ ਵਿੱਚ ਕਬੂਲ ਕੀਤਾ ਹੈ ਕਿ ਤਨ ਤੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚਣ ਵਾਲਾ ਹੈ, ਮਨ ਭਗਵਾਨ ਦੇ ਘਾਟ ਪਹੁੰਚਿਆ ਹੀ ਨਹੀਂ। ਤਨ ਤੇ ਖਾਕ ਹੋਣ ਵਾਲਾ ਹੈ, ਮਨ ਤੇ ਨੂਰ ਹੋਇਆ ਹੀ ਨਹੀਂ। ਜ਼ਿੰਦਗੀ ਅਜਾਈਂ ਗਈ, ਜ਼ਿੰਦਗੀ ਅਸਫਲ ਗਈ। ਔਰ ਆਖਰੀ ਸਮੇਂ ਵਿੱਚ ਵੀ ਆਪਣੀ ਵਾਸ਼ਨਾ ਤੋਂ ਬੇਜ਼ਾਰ ਰਿਹਾ, ਦੁਖੀ ਰਿਹਾ। ਮੈਂ ਇੱਕ ਦਿਨ ਭਰਤਰੀ ਨੂੰ ਪੜ੍ਹ ਰਿਹਾ ਸੀ। ਭਰਤਰੀ ਨੇ ਵੀ ਕਬੂਲ ਕੀਤਾ ਕਿ ਤਨ ਸ਼ਮਸ਼ਾਨ ਦੇ ਨੇੜੇ ਪਹੁੰਚ ਗਿਆ ਹੈ, ਮਨ ਭਗਵਾਨ ਦੇ ਨੇੜੇ ਨਹੀਂ ਪਹੁੰਚਿਆ। ਕਬੂਲ ਕੀਤਾ ਉਸਨੇ, ਤਸਲੀਮ ਕੀਤਾ। ਸਾਧਨਾ ਉਸਨੇ ਘੱਟ ਨਹੀਂ ਕੀਤੀ, ਬਹੁਤ ਜੋ ਹੈ ਕਰੜੀ ਸਾਧਨਾ ਕੀਤੀ ਹੈ। ਇਹ ਕਹਿੰਦਾ ਹੈ, ਜਾਚ ਜਾਚ ਕੇ ਆਹਾਰ, ਨਾਹਿ ਸੋਪੈ ਸਵਾਦ ਵਾਰ, ਲਾਭ ਹੋਤ ਏਕ ਵਾਰ, ਭੂਖ ਤਾਪ ਕੋ ਅਵਾਰ। ਭਰਤਰੀ ਦੇ ਪ੍ਰਤੀ ਦੋ ਸ਼ਬਦ ਵੀ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ, ਜਿਨ੍ਹਾਂ ਨੇ ਕਦੀ ਸਿਲਸਿਲਾਵਾਰ ਬਾਣੀ ਪੜ੍ਹੀ ਹੋਵੇਗੀ ਉਹਨਾਂ ਦੇ ਸਾਹਮਣੇ ਇਹ ਵਾਕ ਆਏ ਹੋਣਗੇ। ਸਗਲੀ ਜੋਤ ਹਮਾਰੀ ਸਮਿਆ, ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਸਗਲੀ ਜੋਤ ਹਮਾਰੀ ਸਮਿਆ, ਕਿਉਂਕਿ ਭਰਤਰੀ ਗੋਰਖ ਪੰਥ ਦਾ ਪੁਜਾਰੀ ਸੀ ਤੇ ਜੋਗੀਆਂ ਦੇ ਬਾਰਾਂ ਪੰਥ ਹੁੰਦੇ ਨੇ। ਉਹਨਾਂ ਬਾਰਾਂ ਪੰਥਾਂ ਦੇ ਚ ਆਈ ਪੰਥ ਦਾ ਪੁਜਾਰੀ ਸੀ ਭਰਤਰੀ। ਆਈ ਪੰਥ ਜੋਗੀਆਂ ਦੇ ਬਾਰਾਂ ਪੰਥਾਂ ਨੂੰ ਮੰਨਦਾ ਹੈ।
ਤੇ ਜਦ ਚਰਚਾ ਦੇ ਵਿੱਚ ਆਪ ਤੋਂ ਪੁੱਛ ਹੋਈ ਸੀ, ਆਪ ਕੌਣ ਹੋ, ਤਾਂ ਸਤਿਗੁਰ ਨੇ ਕਿਹਾ ਜੋਗੀ ਹਾਂ। ਅਸੀਂ ਵੀ ਜੋਗੀ ਹਾਂ, ਅਸੀਂ ਵੀ ਮੁੰਦਰਾ ਪਹਿਨੀ ਹੈ, ਪਰ ਅਸੀਂ ਮੁੰਦਰਾ ਪਵਾਈ ਹੈ ਆਪਣੇ ਮਨ ਨੂੰ, ਤੁਸੀਂ ਪਵਾਈ ਹੈ ਤਨ ਨੂੰ। ਅਸੀਂ ਵੀ ਝੋਲਨ ਧਾਰਨ ਕੀਤੀ ਹੈ ਪਰ ਮਨ ਨੂੰ, ਤਨ ਨੂੰ ਨਹੀਂ। ਅਸੀਂ ਵੀ ਖਿੰਤਾ ਪਹਿਨੀ ਹੈ ਪਰ ਪਹਿਨਾਈ ਹੈ ਆਪਣੇ ਮਨ ਨੂੰ, ਤਨ ਨੂੰ ਨਹੀਂ। ਕਿਉਂਕਿ ਤਨ ਤੇ ਖਾਕ ਹੋ ਜਾਂਦਾ ਹੈ, ਅਗਾਂਹ ਤੇ ਜਾਂਦਾ ਹੈ ਮਨ। ਤੋ ਮੁੰਦਾ ਸੰਤੋਖ ਸਰਮ ਪਤ ਝੋਲੀ, ਧਿਆਨ ਕੀ ਕਰੇ ਵਿਭੂਤ। ਇਹ ਸਤਿਗੁਰਾਂ ਨੇ ਉੱਥੇ ਉਚਾਰਨ ਕੀਤਾ ਹੈ ਜੋਗੀਆਂ ਦੇ ਪ੍ਰਤੀ। ਅਸੀਂ ਮਨ ਨੂੰ ਸੰਤੋਖ ਦੀਆਂ ਮੁੰਦਰਾਂ ਪਵਾ ਦਿੱਤੀਆਂ ਨੇ। ਸ਼ਰਮ ਕਹਿੰਦੇ ਨੇ ਮਿਹਨਤ ਨੂੰ। ਸਾਡੇ ਕੋਲ ਝੋਲੀ ਹੈ ਮੰਗਣ ਵਾਸਤੇ ਕੀ? ਮਿਹਨਤ ਦੀ। ਮੁਸ਼ੱਕਤ ਕਰਦੇ ਹਾਂ, ਮਿਹਨਤ ਕਰਕੇ ਖਾਂਦੇ ਹਾਂ, ਮੰਗਦੇ ਨਹੀਂ, ਭਿਕਸ਼ਾ ਨਹੀਂ ਮੰਗਦੇ। ਤੁਸੀਂ ਘਰ ਘਰ ਭਿਕਸ਼ਾ ਮੰਗਦੇ ਹੋ, ਅਸੀਂ ਨਹੀਂ ਮੰਗਦੇ। ਸਾਡਾ ਤੇ ਸਿਧਾਂਤ ਹੈ, ਮੰਗਣ ਗਿਆ ਸੋ ਮਰ ਰਿਹਾ, ਮੰਗਣ ਮੂਲ ਨਾ ਜਾਏ। ਬਿਨਾਂ ਆਪਣੀ ਜ਼ਮੀਰ ਨੂੰ ਮਾਰਿਆਂ ਕੋਈ ਮੰਗ ਹੀ ਨਹੀਂ ਸਕਦਾ। ਤੋ ਮਹਾਰਾਜ ਕਹਿੰਦੇ ਸਾਡੇ ਕੋਲ ਝੋਲੀ ਹੈ ਮੰਗਣ ਲਈ ਕੀ? ਮਿਹਨਤ। ਮਿਹਨਤ ਕਰਦੇ ਹਾਂ ਤੇ ਮਿਹਨਤ ਦੀ ਝੋਲੀ ਜੋ ਕੁਝ ਪੈ ਜਾਂਦਾ ਹੈ ਕਬੂਲ ਪ੍ਰਵਾਨ। ਮੁਸ਼ੱਕਤ ਕਰਦੇ ਹਾਂ, ਮਿਹਨਤ ਕਰਦੇ ਹਾਂ, ਕਿਰਤ ਕਰਦੇ ਹਾਂ। ਗੁਰੂ ਨਾਨਕ ਨੇ ਆਖਰੀ ਉਮਰ ਬੁਢੇਪੇ ਦੇ ਵਿੱਚ ਖੇਤੀਬਾੜੀ ਦਾ ਕੰਮ ਕੀਤਾ, ਆਰੰਭ ਕੀਤਾ, ਜਗਤ ਨੂੰ ਇਹ ਦੱਸਣ ਲਈ ਕਿ ਕਿਰਤ ਤੋਂ ਅਸੀਂ ਮੂੰਹ ਨਹੀਂ ਮੋੜਨਾ। ਇਹ ਪੂਰਨੇ ਪਾਏ ਸਨ ਮੇਰੇ ਪਾਤਸ਼ਾਹ ਨੇ। ਸਰਮ ਪਦ ਝੋਲੀ ਧਿਆਨ ਕੀ ਕਰੇ ਵਿਭੂਤ। ਤੁਸੀਂ ਤਨ ਤੇ ਰਾਖ ਮਲਦੇ ਹੋ ਸਿਰਫ ਇਸ ਵਾਸਤੇ ਕਿ ਮਹਿਸੂਸ ਹੋ ਜਾਏ ਕਿ ਤਨ ਨੇ ਰਾਖ ਹੋ ਜਾਣਾ ਹੈ, ਮੌਤ ਹੈ। ਅਸੀਂ ਮਨ ਦੇ ਉੱਤੇ ਧਿਆਨ ਦੀ ਵਿਭੂਤ, ਹਰ ਵਕਤ ਪ੍ਰਭੂ ਨਾਮ ਦੀ ਵਿਭੂਤ ਮਲਦੇ ਹਾਂ, ਧਿਆਨ ਉਸ ਪਾਸੇ। ਅਕਾਲ ਦਾ ਚਿੰਤਨ ਹਰ ਵਕਤ ਕਾਲ ਦਾ ਚਿੰਤਨ ਬਣ ਜਾਂਦਾ ਹੈ। Parmatma ਦੀ ਯਾਦ ਮੌਤ ਨੂੰ ਵੀ ਯਾਦ ਕਰਾ ਦਿੰਦੀ ਹੈ। ਔਰ ਇਸੇ ਤਰੀਕੇ ਨਾਲ ਮੇਰੇ ਪਾਤਸ਼ਾਹ ਫਰਮਾਨ ਕਰਦੇ ਨੇ, ਖਿੰਤਾ ਕਾਲ ਕੁਆਰੀ ਕਾਇਆ ਜੁਗਤ। ਅਸੀਂ ਤੇ ਮੌਤ ਦੀ ਖਿੰਤਾ ਪਹਿਨੀ ਹੋਈ ਹੈ, ਗੋਦੜੀ। ਕੁਆਰੀ ਕਾਇਆ ਜੁਗਤ, ਜੀਵਨ ਨੂੰ, ਇਸ ਕਾਇਆ ਨੂੰ ਕੋਰਾ ਰੱਖਣਾ, ਪਵਿੱਤਰ ਰੱਖਣਾ, ਇਹ ਅਸੀਂ Parmatma ਪ੍ਰਾਪਤੀ ਦੀ ਜੁਗਤੀ ਸਮਝਦੇ ਹਾਂ, ਹੋਰ ਕੋਈ ਜੁਗਤੀ ਨਹੀਂ। ਅੱਖਾਂ ਨਾਲ ਗਲਤ ਨਹੀਂ ਵੇਖਣਾ, ਕੰਨਾਂ ਨਾਲ ਗਲਤ ਨਹੀਂ ਸੁਣਨਾ, ਰਸਨਾ ਨਾਲ ਗਲਤ ਨਹੀਂ ਬੋਲਣਾ, ਪੈਰਾਂ ਨੂੰ ਗਲਤ ਪਾਸੇ ਤੋਰਨਾ ਨਹੀਂ, ਹੱਥਾਂ ਨਾਲ ਕੁਝ ਗਲਤ ਕਰਨਾ ਨਹੀਂ, ਰਸਨਾ ਨਾਲ ਗਲਤ ਬੋਲਣਾ ਨਹੀਂ। ਇਸ ਤਰ੍ਹਾਂ ਤਨ ਨੂੰ ਕੋਰਾ ਰੱਖਣਾ, ਕੁਆਰਾ ਰੱਖਣਾ। ਕੋਰਾ ਕੁਆਰਾ ਸ਼ਬਦ ਇੱਕੋ ਹੀ ਹੈ, ਅੱਖਰੀ ਅਰਥ ਇੱਕੋ ਹੀ ਨੇ।
ਖਿੰਤਾ ਕਾਲ ਕੁਆਰੀ, ਘੜਾ ਨਵਾਂ ਹੋਵੇ ਕੋਰਾ ਹੈ ਬਈ, ਕਪੜਾ ਨਵਾਂ ਬਣ ਕੇ ਆਇਆ ਵੀ ਕੋਰਾ ਹੈ, ਨਵਾਂ ਸਾਫ ਸੁਥਰਾ। ਤਨ ਨੂੰ ਪਵਿੱਤਰ ਰੱਖਣਾ, ਕੋਰਾ ਰੱਖਣਾ, ਇਹ Parmatma ਦੀ ਪ੍ਰਾਪਤੀ ਦੀ ਸਾਡੀ ਜੋ ਹੈ ਜੁਗਤੀ ਹੈ। ਖਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਰੱਬੀ ਜਿਹੜਾ ਵਿਸ਼ਵਾਸ ਹੈ, ਭਰੋਸਾ ਹੈ, ਇਹ ਸਾਡੇ ਕੋਲ ਡੰਡਾ ਹੈ, ਲਾਠੀ ਹੈ। ਕੁੱਤਿਆਂ ਤੋਂ ਬਚਾਓ ਦੀ ਖਾਤਰ ਔਰ ਹੋਰ ਜਾਨਵਰਾਂ ਤੋਂ ਬਚਾਓ ਦੀ ਖਾਤਰ ਜੋਗੀ ਲੋਕ ਹੱਥ ਦੇ ਡੰਡਾ ਰੱਖਦੇ ਸਨ। ਸਾਹਿਬ ਕਹਿੰਦੇ Parmatma ਦਾ ਭਰੋਸਾ ਹੈ, ਉਹ ਹਰ ਥਾਂ ਤੇ ਸਾਡੀ ਰੱਖਿਆ ਕਰਦਾ ਹੈ। ਹੁਣ ਜੋਗੀਆਂ ਦੇ ਬਾਰਾਂ ਪੰਥ ਤੇ ਬਾਰਾਂ ਪੰਥਾਂ ਦੇ ਚੋਂ ਇੱਕ ਆਈ ਪੰਥ ਜੋ ਬਾਰਾਂ ਪੰਥਾਂ ਨੂੰ ਮੰਨਦਾ ਹੈ। ਸਤਿਗੁਰ ਕਹਿੰਦੇ ਨੇ ਸਿਰਫ ਤੁਸੀਂ ਬਾਰਾਂ ਪੰਥਾਂ ਨੂੰ ਮੰਨਦੇ ਹੋ ਤੇ ਮੈਂ ਵੀ ਆਈ ਪੰਥ ਦਾ ਜੋਗੀ ਹਾਂ। ਆਈ ਪੰਥੀ ਸਗਲ ਜਮਾਤੀ। ਦੁਨੀਆ ਦੇ ਵਿੱਚ ਜਿਤਨੀਆਂ ਜਮਾਤਾਂ ਨੇ, ਜਿਤਨੇ ਵਰਨ ਨੇ, ਜਿਤਨੇ ਭੇਖ ਨੇ, ਮੈਂ ਸਭ ਨੂੰ ਮੰਨਦਾ, ਮੈਂ ਕਿਸੇ ਦਾ ਵੀ ਨਿੰਦਕ ਨਹੀਂ। ਔਰ ਭਰਤਰੀ ਪ੍ਰਤੀ ਜੋ ਆਸਾ ਰਾਗ ਦੇ ਅੰਦਰ ਸ਼ਬਦ ਹੈ, ਉਸ ਦੇ ਵਿੱਚ ਖੁਲਾਸਾ ਹੈ। ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ। ਇਹ ਜੋ ਦੁਨੀਆ ਦੇ ਵਿੱਚ ਵੱਖ-ਵੱਖ ਭੇਖ ਨੇ, ਵੱਖ-ਵੱਖ ਵਰਨ ਨੇ, ਵੱਖ-ਵੱਖ ਮਜ਼ਹਬ ਨੇ, ਵੱਖ-ਵੱਖ ਰਸਤੇ ਨੇ, ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਰ ਭਰਤਰ ਜੋਗੀ ਪਾਰ ਬ੍ਰਹਮ ਲਿਵ ਏਕੰ। ਇਹ ਜਿਹੜੀ ਸਾਰੇ ਭੇਖ ਨੇ, ਸਾਰੇ ਵਰਨ ਨੇ, ਮੈਂ ਇਹਨਾਂ ਦੇ ਨਾਲ ਹਾਂ, ਇਹ ਮੇਰੇ ਨਾਲ ਨੇ, ਮੈਂ ਕਿਸੇ ਦਾ ਵੀ ਨਿੰਦਕ ਨਹੀਂ, ਮੈਂ ਤੇ ਸਭ ਦੇ ਨਾਲ ਚੱਲਦਾ, ਸਭ ਨੂੰ ਨਾਲ ਲੈ ਕੇ ਚੱਲਦਾ। ਆਈ ਪੰਥੀ ਸਗਲ ਜਮਾਤੀ। ਅਸੀਂ ਜਗਤ ਨੂੰ ਜਿੱਤਣ ਦੇ ਜਗਤ ਦੀ ਜਿੱਤ ਨਹੀਂ ਸਮਝਦੇ, ਮਨ ਜੀਤੇ ਜਗ ਜੀਤ। ਮਨ ਨੂੰ ਜਿੱਤਣ ਦੇ ਚ ਹੀ ਜਗਤ ਦੀ ਜਿੱਤ ਸਮਝਦੇ ਹਾਂ। ਭਰਤਰੀ ਦੇ ਪ੍ਰਤੀ ਦੋ ਸਾਫ਼ ਸ਼ਬਦ ਉਚਾਰਨ ਕੀਤੇ ਨੇ ਆਸਾ ਰਾਗ ਦੇ ਵਿੱਚ। ਜਲ ਤੇ ਉਪਜੇ ਜਲ ਤੇ ਦੂਰ, ਜਲ ਮੇ ਜੋਤ ਰਿਆ ਭਰਪੂਰ, ਸੁਣ ਭਰਤਰ ਨਾਨਕ ਕਹੇ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਸਾਫ਼ ਕਿਹਾ ਔਰ ਬੜੇ ਸੁੰਦਰ ਜੋ ਹੈ ਉਦਾਹਰਣ ਦੇ ਕੇ ਜਗਤ ਗੁਰੂ ਬਾਬਾ ਭਰਤਰੀ ਨੂੰ ਜੋ ਹੈ ਸਮਝਾਉਂਦੇ ਨੇ। ਇਹ ਭਰਤਰੀ ਕਿਤਨੀ ਵੱਡੀ ਸਾਧਨਾ ਕਰਦਾ ਹੈ, ਕਹਿ ਰਿਹਾ ਹੈ ਜਾਚ ਜਾਚ ਕੇ ਆਹਾਰ, ਘਰ ਘਰ ਤੋਂ ਭਿਕਸ਼ਾ ਮੰਗ ਕੇ ਲਿਆਂਦਾ, ਨਾ ਹੈ ਸੋ ਪੈ ਸਵਾਦ ਵਾਰ। ਲੋਕੀ ਬਚਿਆ ਕੁਚਿਆ ਪਰੂਥਾ ਅੰਨ ਮੇਰੀ ਝੋਲੀ 'ਚ ਪਾ ਦਿੰਦੇ ਨੇ।
ਲਾਭ ਹੋਤ ਏਕ ਵਾਰ, ਅੱਠ ਪਹਿਰਾਂ ਦੇ ਵਿੱਚ ਮੈਂ ਇੱਕ ਵਕਤ ਖਾਂਦਾ, ਦੋ ਵਕਤ ਨਹੀਂ ਖਾਂਦਾ। ਮੇਰੀ ਇਹ ਸਾਧਨਾ, ਕਿਉਂਕਿ ਗੋਰਖ ਨੇ ਮੈਨੂੰ ਐਸਾ ਕਿਹਾ ਹੈ। ਦੁਪਹਿਰ ਤੋਂ ਬਾਅਦ ਤੀਸਰਾ ਪਹਿਰ ਜਿਹੜਾ ਹੁੰਦਾ, ਜੋਗੀ ਲੋਕ ਉਸੇ ਵਕਤ ਅੰਨ ਗ੍ਰਹਿਣ ਕਰਦੇ ਨੇ, ਖਾਂਦੇ ਨੇ, ਬਸ ਇੱਕੋ ਵਕਤ। ਸਵੇਰੇ ਕੁਛ ਨਹੀਂ, ਰਾਤ ਨੂੰ ਕੁਛ ਵੀ ਨਹੀਂ। ਤੋ ਭਰਤਰੀ ਕਹਿੰਦੇ ਨੇ ਮੈਂ ਇਸ ਤਰੀਕੇ ਨਾਲ ਜੀ ਰਿਹਾ, ਜਾਚ ਜਾਚ ਕੇ ਆਹਾਰ, ਨਾਹੇ ਸੋ ਪੈ ਸਵਾਦ ਵਾਰ, ਲਾਭ ਹੋਤ ਏਕ ਵਾਰ, ਭੂਖ ਤਾਪ ਕੋ ਅਵਾਰ। ਭੁੱਖ ਦਾ ਤਾਪ ਜਦ ਮੈਨੂੰ ਲੱਗਦਾ ਹੈ ਤੇ ਮੈਂ ਉਸ ਨੂੰ ਇਸ ਤਰ੍ਹਾਂ ਦੂਰ ਕਰਦਾ। ਦੂਸਰੀ ਪੰਕਤੀ, ਭੂਮ ਸੈਨ ਪੇ ਬਨੋ, ਨ ਸਾਕ ਸੈਨ ਕੋ ਗਿਨੋ, ਸਰੀਰ ਮਾਤਰ ਪੋਖਨੋ, ਨ ਜੋਬਨੋ ਸੁਪੇਦਵਾਰ। ਕਹਿੰਦਾ ਨੀਂਦ ਆਉਂਦੀ ਏ ਤੇ ਮੈਂ ਜ਼ਮੀਨ ਤੇ ਸੋ ਰਹਿਣਾ, ਨਾ ਥੱਲੇ ਕੁਛ ਵਿਛਾਣ ਨੂੰ, ਨਾ ਉੱਪਰ ਕੁਛ ਲੈਣ ਨੂੰ। ਮੇਰੇ ਗੁਰੂ ਗੋਰਖ ਨੇ ਐਸਾ ਆਖਿਆ, ਤੂੰ ਥੱਲੇ ਕੁਛ ਵਿਛਾਣਾ ਨਹੀਂ ਹੈ ਔਰ ਉੱਪਰ ਕੁਛ ਲੈਣਾ ਵੀ ਨਹੀਂ ਹੈ, ਚਾਹੇ ਸਰਦੀ ਹੈ ਚਾਹੇ ਗਰਮੀ ਹੈ। ਭੂਮ ਸੈਨ ਪੇ ਬਨੋ, ਨ ਸਾਕ ਸੈਨ ਕੋ ਗਿਨੋ। ਦੂਸਰਾ ਹੁਕਮ ਮੇਰੇ ਤੇ ਇਹ ਹੈ, ਕਿਸੇ ਸਾਕ ਸੰਬੰਧੀ ਨਾਲ ਗੱਲ ਨਹੀਂ ਕਰਨੀ ਤਾਂ ਕਿ ਪੁਰਾਣਾ ਮੋਹ ਨਾ ਜਾਗ ਪਵੇ। ਬੱਚਿਆਂ ਨਾਲ, ਪਤਨੀ ਨਾਲ, ਮਾਂ ਨਾਲ, ਬਾਪ ਨਾਲ, ਭਰਾ ਨਾਲ, ਮਿੱਤਰਾਂ ਨਾਲ, ਦੋਸਤਾਂ ਨਾਲ, ਕਿਸੇ ਨਾਲ ਗੱਲ ਨਹੀਂ ਕਰਨੀ ਔਰ ਕਿਸੇ ਨੂੰ ਮਿਲਣਾ ਵੀ ਨਹੀਂ। ਭੂਮ ਸੈਨ ਪੇ ਬਨੋ, ਨ ਸਾਕ ਸੈਨ ਕੋ ਗਿਨੋ, ਸਰੀਰ ਮਾਤਰ ਪੋਖਨੋ, ਨ ਜੋਬਨੋ ਸੁਪੇਦਵਾਰ। ਇਹ ਸਾਧਨਾ ਕਰਦਿਆਂ ਕਰਦਿਆਂ ਭਰਤਰੀ ਕਹਿੰਦੇ ਨੇ ਬੁੱਢਾ ਹੋ ਗਿਆ, ਵਾਲ ਚਿੱਟੇ ਹੋ ਗਏ ਨੇ, ਕੇਸ ਮੇਰੇ ਚਿੱਟੇ ਹੋ ਗਏ ਨੇ, ਬਿਰਧ ਹੋ ਗਏ। ਸਾਰੀ ਇਹ ਸਾਧਨਾ ਕਰਦਿਆਂ ਕਰਦਿਆਂ। ਖੀਨ ਚੀਰ ਗੋਦਰੀ, ਅਨੇਕ ਲੀਰ ਸੌ ਕਰੀ, ਕਰੀ ਉਜਾਰ ਝੌਂਪਰੀ, ਅਧੈਨ ਗ੍ਰੰਥ ਵਾਰ ਵਾਰ। ਕਹਿੰਦਾ ਘਰਾਂ ਚੋਂ ਟਾਕੀਆਂ ਇਕੱਠੀਆਂ ਕਰਕੇ, ਲੀਰਾਂ ਇਕੱਠੀਆਂ ਕਰਕੇ ਮੈਂ ਗੋਦੜੀ ਬਣਾਈ ਹੈ ਤਨ ਦੀ, ਔਰ ਬਿਲਕੁਲ ਉਜਾੜ ਬਿਆਬਾਨ ਜੰਗਲ ਵਿੱਚ ਮੈਂ ਆਪਣੀ ਝੁੱਗੀ ਬਣਾਈ ਹੈ ਤਾਂ ਕਿ ਕੋਈ ਰਿਸ਼ਤੇਦਾਰ ਮੈਨੂੰ ਮਿਲਣ ਵਾਸਤੇ ਨਾ ਆਵੇ ਤੇ ਕੋਈ ਮਨੁੱਖ ਕੋਲੋਂ ਲੰਘੇ ਵੀ ਨਾ, ਕਿਸੇ ਮਨੁੱਖ ਦਾ ਮਿਲਾਪ ਨਾ ਹੋਏ, ਮਨੁੱਖਾਂ ਨੂੰ ਦੇਖ ਕੇ ਕਿਧਰੇ ਮਨੁੱਖਾਂ ਦਾ ਸਮਾਜ ਚੇਤੇ ਨਾ ਆ ਜਾਏ, ਮਨੁੱਖਾਂ ਦਾ ਰਹਿਣ ਸਹਿਣ ਚੇਤੇ ਨਾ ਆ ਜਾਏ, ਰਿਸ਼ਤੇਦਾਰ ਚੇਤੇ ਨਾ ਆ ਜਾਣ। ਬਿਲਕੁਲ ਉਜਾੜ ਦੇ ਵਿੱਚ ਝੁੱਗੀ ਬਣਾਈ ਹੈ। ਖੀਨ ਚੀਰ ਗੋਦਰੀ, ਅਨੇਕ ਲੀਰ ਸੌ ਕਰੀ, ਕਰੀ ਉਜਾਰ ਝੌਂਪਰੀ, ਅਧੈਨ ਗ੍ਰੰਥ ਵਾਰ ਵਾਰ। ਤੇ ਉੱਥੇ ਮੈਂ ਕਰਦਾ ਕੀ ਹਾਂ? ਕਹਿੰਦਾ ਪੜ੍ਹੇ ਹੋਏ ਗ੍ਰੰਥਾਂ ਨੂੰ ਮੁੜ ਮੁੜ ਕੇ ਪੜ੍ਹਦਾ ਰਹਿਣਾ ਸਾਰਾ ਦਿਨ।
ਔਰ ਮੰਤਰ ਨੂੰ ਬਾਰ-ਬਾਰ ਜਪਦਾ ਰਹਿਣਾ, ਅਲਖ ਨਿਰੰਜਨ ਅਲਖ ਨਿਰੰਜਨ, ਇੰਜ ਜਪਦਾ ਰਹਿਣਾ, ਵੇਲਾ ਨਹੀਂ ਬੈਠਦਾ। ਪੜ੍ਹੇ ਹੋਏ ਗ੍ਰੰਥਾਂ ਨੂੰ ਮੁੜ ਮੁੜ ਕੇ ਪੜ੍ਹਦਾ ਰਹਿਣਾ, ਜਪੇ ਹੋਏ ਮੰਤਰਾਂ ਨੂੰ ਮੁੜ ਮੁੜ ਕੇ ਜਪਦਾ ਰਹਿਣਾ। ਖੀਨ ਚੀਰ ਗੋਦਰੀ ਅਨੇਕ ਲੀਰ ਸੌ ਕਰੀ, ਕਰੀ ਉਜਾਰ ਝਉ ਪਰੀ ਅਧਿਐਨ ਗ੍ਰੰਥ ਵਾਰ ਵਾਰ। ਹਾਏ ਹਾਏ ਭੋਗ ਚਹੇ ਨਾਹੇ ਮੋਤ ਜੇ ਅਜੇ, ਮੋਰ ਚਿਤ ਬੈਲ ਕੇ ਸਵਾਰ ਬੈਲ ਕੋ ਸਵਾਰ। ਯੋਗੀਆਂ ਦਾ ਮੁਖੀ ਇਸ਼ਟ ਮਹਾਦੇਵ ਹੈ, ਸ਼ਿਵ ਜੀ ਹੈ। ਤੇ ਕਹਿੰਦੇ ਨੇ ਸ਼ਿਵ ਜੀ ਬੈਲ ਦੀ ਅਸਵਾਰੀ ਕਰਦਾ ਹੈ। ਭਰਤਰੀ ਕਹਿੰਦੇ ਨੇ ਇਹ ਬੈਲ ਦੀ ਅਸਵਾਰੀ ਕਰਨ ਵਾਲੇ ਸ਼ਿਵ ਜੀ, ਮੇਰਾ ਮਨ ਰੂਪੀ ਬੈਲ ਤੇ ਮੇਰੇ ਅਜੇ ਵੀ ਕਾਬੂ 'ਚ ਨਹੀਂ ਹੈ, ਇਹਨੇ ਮੈਨੂੰ ਪਛਾੜ ਕੇ ਪਰੇ ਸੁੱਟ ਦਿੱਤਾ ਹੈ, ਇਹ ਮੇਰੇ ਕਾਬੂ 'ਚ ਨਹੀਂ ਹੈ, ਇਹ ਨਹੀਂ ਮਰਦਾ, ਇਹ ਮੇਰੇ ਕਾਬੂ 'ਚ ਵੀ ਨਹੀਂ, ਮਾਰਨਾ ਤੇ ਇੱਕ ਪਾਸੇ। ਕਿਰਤ ਕਰਕੇ ਤਨ ਨੂੰ ਜ਼ਿੰਦਾ ਰੱਖਣਾ ਹੈ, ਕੀਰਤੀ ਕਰਕੇ ਮਨ ਨੂੰ ਮਾਰਨਾ ਹੈ। ਇਹ ਕੀਰਤਨ ਕਿਉਂ ਹੈ, ਇਹ ਕਥਾ ਕਿਉਂ ਹੈ, ਵਾਹਿਗੁਰੂ ਵਾਹਿਗੁਰੂ ਮੰਤਰ ਦਾ ਜਾਪ ਕਿਉਂ ਹੈ? ਮਨ ਨੂੰ ਮਾਰਨਾ ਹੈ। ਦਿਨ ਭਰ ਧੰਦਾ ਕਿਉਂ ਹੈ? ਤਨ ਨੂੰ ਜ਼ਿੰਦਾ ਰੱਖਣਾ ਹੈ। ਉਤਨੇ ਚਿਰ ਤੱਕ ਤਨ ਨੂੰ ਜ਼ਿੰਦਾ ਹੀ ਰੱਖਣਾ ਹੈ, ਕੋਸ਼ਿਸ਼ ਕਰਨੀ ਹੈ ਜਿਤਨੇ ਚਿਰ ਤੱਕ ਮਨ ਮਰ ਨਾ ਜਾਏ। ਪਰ ਹੁੰਦਾ ਕੀ ਹੈ, ਤਨ ਤੇ ਮਰ ਜਾਂਦਾ, ਮਨ ਨਹੀਂ ਮਰਦਾ। ਜੀਵਨ ਯਾਤਰਾ ਨਿਸਫਲ ਚਲੀ ਜਾਂਦੀ ਹੈ। ਸਫਲ ਤੇ ਉਦੋਂ ਕਿ ਮਨ ਮਰ ਜਾਏ, ਤਨ ਦੇ ਮਰਨ ਤੋਂ ਪਹਿਲੇ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਦਾ। ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮਨ ਦਾ ਮਰਨਾ ਕੀ ਹੈ? ਜੈਸੇ ਬੀਜ ਨੂੰ ਜ਼ਮੀਨ ਦੇ ਵਿੱਚ ਬੋ ਦਈਏ, ਮਰਦਾ ਹੈ, ਪਰ ਮਰਨ ਤੋਂ ਬਾਅਦ ਕੀ ਹੋ ਜਾਂਦਾ ਹੈ? ਫੁੱਲ ਬਣ ਜਾਂਦਾ ਹੈ, ਫਲ ਬਣ ਜਾਂਦਾ ਹੈ, ਸੋਹਣਾ ਦਰਖਤ ਬਣ ਜਾਂਦਾ ਹੈ ਔਰ ਬੜੀ ਵੱਡੀ ਖੂਬਸੂਰਤੀ ਉਸ ਚੋਂ ਪ੍ਰਗਟ ਹੋ ਜਾਂਦੀ ਹੈ। ਤਮਾਮ ਖੂਬਸੂਰਤ ਫੁੱਲਾਂ ਦਾ ਬੀਜ ਅਤਿਅੰਤ ਕਰੂਪ ਹੁੰਦਾ ਹੈ, ਬਹੁਤ ਕਰੂਪ ਹੁੰਦਾ ਹੈ। ਬੀਜ ਕੋਈ ਸੁੰਦਰ ਨਹੀਂ ਹੁੰਦੇ ਔਰ ਬੀਜ ਕਠੋਰ ਹੁੰਦੇ ਨੇ। ਫੁੱਲ ਸੁੰਦਰ ਹੁੰਦੇ ਨੇ, ਫੁੱਲ ਕੋਮਲ ਹੁੰਦੇ ਨੇ, ਪਰ ਤਮਾਮ ਸੁੰਦਰ ਤੇ ਕੋਮਲ ਫੁੱਲਾਂ ਦਾ ਬੀਜ ਅਤਿਅੰਤ ਕਠੋਰ ਹੁੰਦਾ ਹੈ। ਇਹ ਜਿਹੜੇ ਦੈਵੀ ਗੁਣ ਬੜੇ ਕੋਮਲ ਨੇ, Parmatma ਦਾ ਨਾਮ ਬੜਾ ਰਸਦਾਇਕ ਹੈ, ਅਤਿਅੰਤ ਸੁੰਦਰ ਹੈ, ਇਹ ਇਸੇ ਹੀ ਕਰੂਪ ਮਨ ਦੇ ਚੋਂ ਪੈਦਾ ਹੁੰਦਾ ਹੈ, ਇਸੇ ਹੀ ਕਰੂਪ ਮਨ ਦੇ ਚੋਂ। ਮਨ ਬੀਜ ਹੈ। ਅਗਰ ਇਸ ਨੂੰ ਬੋਈਏ, ਕਿੱਥੇ ਬੋਈਏ? ਇਹ ਜੇ ਇੱਕ ਹੋਏ ਤਾਂ ਉਗਵੇ, ਰੁੱਤੀ ਹੂੰ ਰੁੱਤ ਹੋਏ। ਜੇ ਕਿਧਰੇ ਇਹ ਇੱਕ ਹੋਵੇ, ਕਹਿੰਦੇ ਆ ਨਾ ਇੱਕ ਮਨ ਕਰਕੇ, ਇਹਦਾ ਮਤਲਬ ਮਨ ਦੋ ਦੁਫਾੜ ਦਾਲ, ਸ਼ੱਕ ਵੀ ਹੈ, ਸ਼ਰਧਾ ਵੀ ਹੈ, ਸੰਕਲਪ ਵੀ ਹੈ, ਵਿਕਲਪ ਵੀ ਖੜਾ ਹੋ ਗਿਆ।
ਔਰ ਅਗਰ ਐਸਾ ਹੈ ਤਾਂ ਸਫਲਤਾ ਨਹੀਂ ਮਿਲਦੀ। ਤਨ ਦੇ ਟੁਕੜੇ ਕਰ ਦਈਏ, ਤਨ ਨੂੰ ਇੱਕ ਕਰਨਾ ਬੜਾ ਔਖਾ ਹੈ, ਪਰ ਮਨ ਦੇ ਜਿਹੜੇ ਟੁਕੜੇ ਨੇ ਇਹਨੂੰ ਇੱਕ ਕੀਤਾ ਜਾ ਸਕਦਾ ਹੈ ਸਤਸੰਗ ਦੇ ਆਸਰੇ ਤੇ, ਕਥਾ ਕੀਰਤਨ ਦੇ ਆਸਰੇ ਤੇ ਔਰ ਨਾਮ ਜਪ ਦੇ ਆਸਰੇ ਤੇ। ਜਪ ਜਪ ਕੇ ਪਹਿਲੇ ਮਨ ਨੂੰ ਇੱਕ ਕਰਨਾ ਆਉਂਦਾ ਹੈ। ਅਗਰ ਮਨ ਬੀਜ ਹੈ ਤਾਂ ਧਰਤੀ ਕੀ ਹੈ? ਗੁਰੂ ਦਾ ਸ਼ਬਦ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਧਰਤੀ ਹੈ। ਇਹਦੇ ਜਿਹੜਾ ਮਨ ਦਾ ਬੋਣਾ ਹੈ ਇਹ ਬੀਜ ਹੈ। ਇਹਨੂੰ ਧਿਆਨ ਨਾਲ ਜੋ ਸੁਣਨਾ ਹੈ, ਖੁਲਾਸਾ ਪੂਰਾ ਬਾਅਦ ਵਿੱਚ, ਮੁਖਤਸਰ ਇਹ ਗੁਰੂ ਦਾ ਮੰਤਰ ਧਰਤੀ ਹੈ, ਮਨ ਬੀਜ ਹੈ। ਤੇ ਸਾਹਿਬ ਕਹਿੰਦੇ ਜੇ ਇੱਕ ਹੋਏ ਤਾਂ ਉਗਵੇ, ਜੇ ਇਹ ਬੀਜ ਇੱਕ ਹੈ ਤੇ ਜ਼ਰੂਰ ਉਗੇਗਾ। ਇਹਦੇ ਚੋਂ ਸਮਾਧੀ ਪੈਦਾ ਹੋਵੇਗੀ, ਇਸ ਦੇ ਚੋਂ ਆਨੰਦ ਪੈਦਾ ਹੋਵੇਗਾ, ਇਹਦੇ ਚੋਂ ਰੂਹਾਨੀ ਸ਼ਕਤੀ ਪੈਦਾ ਹੋਵੇਗੀ ਔਰ ਇਸ ਦੇ ਚ ਰੱਬੀ ਗੁਣ ਪੈਦਾ ਹੋਣਗੇ ਅਗਰ ਇੱਕ ਹੈ। ਪਰ ਸਾਹਿਬ ਕਹਿੰਦੇ ਨੇ ਸਿਰਫ ਬੀਜ ਦਾ ਇੱਕ ਹੋਣਾ ਹੀ ਲਾਜ਼ਮੀ ਨਹੀਂ, ਰੁੱਤੀ ਹੂੰ ਰੁੱਤ ਹੋਏ, ਬਸ਼ਰਤੇ ਰੁੱਤ ਦੇ ਮੁਤਾਬਕ ਵੀ ਬੀਜੇ। ਐਸਾ ਨਹੀਂ ਕਿ ਬੇਰੁੱਤਾ ਬੀਜ ਦੇ ਦੇਵੇ। ਇਸਲਾਮੀ ਜਗਤ ਵਿੱਚ ਕਹਿੰਦੇ ਨੇ ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ। ਸਮੇਂ ਸਿਰ ਜੋ ਨਮਾਜ਼ ਨਹੀਂ ਪੜ੍ਹੀ ਗਈ ਟੱਕਰਾਂ ਹੀ ਨੇ, ਉਹ ਨਮਾਜ਼ ਨਹੀਂ ਹੈ। ਆਮ ਪੰਜਾਬੀ ਮੁਹਾਵਰਾ ਹੈ ਪੰਜਾਬੀ ਮੁਸਲਮਾਨਾਂ ਦਾ, ਵੇਲੇ ਦੀ ਨਮਾਜ਼ ਕੁਵੇਲੇ ਦੀਆਂ ਟੱਕਰਾਂ। ਸਮੇਂ ਸਿਰ ਨਮਾਜ਼ ਨਹੀਂ ਪੜ੍ਹੀ ਤਾਂ ਟੱਕਰਾਂ ਹੀ ਮਾਰਨਾ ਹੈ, ਉਹ ਨਮਾਜ਼ ਨਹੀਂ ਹੈ। ਇਸ ਵਾਸਤੇ ਸਾਹਿਬ ਕਹਿੰਦੇ ਰੁੱਤੀ ਹੂੰ ਰੁੱਤ ਹੋਏ, ਬੀਜਣ ਵਾਲੀ ਰੁੱਤ ਵੀ ਹੋਵੇ। ਤਾਂ ਰੁੱਤ ਕਿਹੜੀ ਹੈ, ਕਦੋਂ ਹੈ, ਕਦੋਂ ਇਸ ਮਨ ਰੂਪੀ ਬੀਜ ਨੂੰ ਸ਼ਬਦ ਦੀ ਧਰਤੀ ਦੇ ਵਿੱਚ ਬੋਈਏ, ਕਦੋਂ ਬੋਈਏ? ਅਕਸਰ ਬੀਜ ਬੋਣ ਦੀ ਰੁੱਤ ਸਾਲ ਦੇ ਵਿੱਚ ਇੱਕ ਦਫਾ ਜਾਂ ਦੋ ਦਫਾ ਜਾਂ ਵੱਧ ਤੋਂ ਵੱਧ ਤਿੰਨ ਦਫਾ, ਇਸ ਤੋਂ ਜ਼ਿਆਦਾ ਤੇ ਨਹੀਂ। ਕਿਸੇ ਬੀਜ ਦੀਆਂ ਦੋ ਫਸਲਾਂ, ਕਿਸੇ ਦੀਆਂ ਤਿੰਨ। ਔਰ ਕਿਸੇ ਕਿਸੇ ਮੁਲਕ ਦੇ ਵਿੱਚ ਬੀਜ ਨੂੰ ਬੋਣ ਦੀ ਰੁੱਤ ਸਾਲ ਦੇ ਵਿੱਚ ਇੱਕੋ ਹੀ ਦਫਾ। ਮਨ ਬੀਜ ਹੈ, ਗੁਰੂ ਦਾ ਮੰਤਰ ਧਰਤੀ ਹੈ। ਰੁੱਤ ਕਿਹੜੀ ਹੈ ਤੇ ਕਦੋਂ ਆਉਂਦੀ ਹੈ? ਸਾਲ ਦੇ ਵਿੱਚ ਇੱਕ ਦਫਾ, ਦੋ ਦਫਾ, ਚਾਰ ਦਫਾ ਨਹੀਂ, ਚੌਵੀ ਘੰਟਿਆਂ 'ਚ ਦੋ ਦਫਾ ਆਉਂਦੀ ਹੈ ਰੁੱਤ।
ਅੱਠ ਪਹਿਰਾਂ ਦੇ ਵਿੱਚ ਦੋ ਦਫਾ ਰੁੱਤ ਆਉਂਦੀ ਹੈ। ਮਨ ਰੂਪੀ ਬੀਜ ਨੂੰ ਸ਼ਬਦ ਦੀ ਧਰਤੀ ਦੇ ਵਿੱਚ ਬੋਣ ਦੇ ਲਈ ਦੋ ਦਫਾ ਚੌਵੀ ਘੰਟਿਆਂ 'ਚ ਅੱਠ ਪਹਿਰਾਂ ਦੇ ਵਿੱਚ Parmatma ਸਾਨੂੰ ਵਕਤ ਦਿੰਦਾ ਹੈ। ਤੋ ਪ੍ਰਸ਼ਨ ਪੈਦਾ ਹੋ ਗਿਆ, ਉਹ ਕਿਹੜਾ ਵਕਤ ਹੈ, ਉਹ ਰੁੱਤ ਕਿਹੜੀ ਹੈ? ਜਦ ਦਿਨ ਦਿਨ ਨਾ ਹੋਵੇ ਤੇ ਰਾਤ ਰਾਤ ਨਾ ਹੋਵੇ, ਬਸ ਉਹ ਹੈ, ਉਹ ਸਮਾਂ ਹੈ। ਤੇ ਇੱਕ ਪ੍ਰਸ਼ਨ ਖੜਾ ਹੋ ਸਕਦਾ ਹੈ, ਦਿਨ ਦਿਨ ਨਹੀਂ ਹੈ ਤੇ ਰਾਤ ਰਾਤ ਨਹੀਂ ਹੈ, ਤੇ ਮਨੁੱਖ ਤੇ ਇਹਨਾਂ ਦੋਹਾਂ ਦੇ ਸੰਬੰਧ ਜਾਣਦਾ ਜਾਂ ਦਿਨ ਹੋਵੇਗਾ ਜਾਂ ਰਾਤ ਹੋਵੇਗੀ। ਨਹੀਂ, ਇੱਕ ਹੋਰ ਸਮਾਂ ਵੀ ਹੈ ਔਰ ਉਸ ਨੂੰ ਬੜਾ ਸੋਹਣਾ ਨਾਮ ਦਿੱਤਾ ਹੈ ਭਾਰਤ ਦੇ ਧਾਰਮਿਕ ਰਿਸ਼ੀਆਂ ਨੇ, ਸੰਧਿਆ। ਸੰਧੀ, ਜਦ ਦਿਨ ਤੇ ਰਾਤ ਦੀ ਸੰਧੀ ਹੋਵੇ ਉਹਨੂੰ ਕਹਿੰਦੇ ਨੇ ਸੰਧਿਆ। ਸੂਰਜ ਗਰੂਬ ਹੋ ਗਿਆ ਹੈ, ਪਰ ਅਸੀਂ ਨਹੀਂ ਕਹਿ ਸਕਦੇ ਕਿ ਰਾਤ ਹੋ ਗਈ, ਕਿਉਂਕਿ ਚਾਨਣਾ ਤੇ ਮੌਜੂਦ ਹੈ। ਪਰ ਦਿਨ ਵੀ ਅਸੀਂ ਨਹੀਂ ਕਹਿ ਸਕਦੇ, ਕਿਉਂਕਿ ਦਿਨ ਕਰ, ਸੂਰਜ ਨੂੰ ਕਹਿੰਦੇ ਨੇ ਦਿਨ ਕਰੋ ਤੇ ਗਰੂਬ ਹੋ ਗਏ, ਉਹ ਤੇ ਡੁੱਬ ਗਏ। ਇਹ ਸੰਧੀ ਹੋ ਰਹੀ ਹੈ। ਸੰਧੀ ਕਹਿੰਦੇ ਨੇ ਜੋੜ, ਕਹਿੰਦੇ ਨੇ ਫਲਾਣੇ ਨਾਲ ਸਾਡੀ ਸੰਧੀ ਹੋ ਗਈ, ਫਲਾਣੇ ਨਾਲ ਸਾਡਾ ਜੋੜ ਹੋ ਗਿਆ। ਇਹ ਦਿਨ ਤੇ ਰਾਤ ਦੀ ਸੰਧੀ ਹੈ। ਇੱਕ ਸਵੇਰੇ ਆਉਂਦੀ ਹੈ, ਪੋਹ ਫੁੱਟ ਗਈ ਹੈ, ਲੇਕਿਨ ਅਸੀਂ ਦਿਨ ਨਹੀਂ ਕਹਿ ਸਕਦੇ ਕਿਉਂਕਿ ਸੂਰਜ ਤੇ ਚੜ੍ਹਿਆ ਹੀ ਨਹੀਂ, ਉਗਿਆ ਹੀ ਨਹੀਂ। ਪਰ ਰਾਤ ਵੀ ਨਹੀਂ ਕਹਿ ਸਕਦੇ ਕਿਉਂਕਿ ਚਾਨਣਾ ਹੋ ਗਿਆ ਹੈ, ਪੋਹ ਫੁੱਟ ਗਈ ਹੈ, ਸੰਧੀ। ਇੱਕ ਸਵੇਰੇ ਸੰਧੀ ਆਉਂਦੀ ਹੈ, ਇੱਕ ਸ਼ਾਮੀ। ਉਹ ਦਿਨ ਤੇ ਰਾਤ ਦੀ ਜਿਹੜੀ ਸੰਧੀ ਦਾ ਵਕਤ ਹੈ, ਉਹੀ ਹੈ ਮਨ ਤੇ ਸ਼ਬਦ ਦੀ ਸੰਧੀ ਕਰਨ ਦਾ ਵਕਤ, ਉਹੀ ਹੈ ਸੁਰਤ ਤੇ ਸ਼ਬਦ ਦੀ ਸੰਧੀ ਕਰਨ ਦਾ ਵਕਤ, ਉਹੀ ਹੈ ਆਤਮਾ ਤੇ Parmatma ਦੀ ਸੰਧੀ ਕਰਨ ਦਾ ਵਕਤ, ਉਹੀ ਸਮਾਂ ਹੈ। ਕੁਦਰਤ ਦੋ ਦਫਾ ਸਾਨੂੰ ਇਹ ਮੌਕਾ ਦਿੰਦੀ ਹੈ, ਸੰਧੀ ਕਰ ਸਕਦੇ ਹਾਂ ਅਸੀਂ।
ਵਾਹਿਗੁਰੂ ਜੀ, ਹੁਣੇ ਹੁਣੇ ਆਪਾਂ Sant Ji ਪਾਸੋਂ ਕਥਾ ਸਰਵਣ ਕੀਤੀ। ਬਹੁਤ ਸੋਹਣੇ ਢੰਗ ਨਾਲ Sant Maskeen Ji ਨੇ ਸਾਨੂੰ ਸਮਝਾਇਆ ਕਿ ਜਿਸ ਤਰ੍ਹਾਂ ਇੱਕ ਬੀਜ ਦੋ ਫਾੜ ਹੋਵੇ ਤਾਂ ਉਹ ਉੱਗਰ ਨਹੀਂ ਸਕਦਾ, ਉਸੇ ਤਰ੍ਹਾਂ ਅਗਰ ਸਾਡਾ ਮਨ ਦਸੇ ਦਿਸ਼ਾਵਾਂ ਦੇ ਵਿੱਚ ਭਟਕਦਾ ਰਹੇਗਾ, ਦੋ ਫਾੜ ਹੋਇਆ ਰਹੇਗਾ, ਤਾਂ ਇਹ ਉਸ ਪ੍ਰਭੂ ਦੀ ਯਾਦ ਵਿੱਚ ਨਹੀਂ ਜੁੜ ਸਕਦਾ, ਉਸ ਤੱਕ ਨਹੀਂ ਪਹੁੰਚ ਸਕਦਾ। ਇਸ ਸਰੀਰ ਨੂੰ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਇਸ ਮਨ ਦੀ ਮੌਤ ਹੋ ਜਾਏ ਤਾਂ ਮੁਕਤ ਸਮਝਿਆ ਜਾਂਦਾ ਇਨਸਾਨ। ਅਤੇ ਇਸ ਦੇ ਲਈ ਸਾਨੂੰ ਇਸ ਮਨ ਨੂੰ ਇਕਾਗਰ ਕਰਨਾ ਪਏਗਾ, ਉਸ ਪ੍ਰਭੂ ਦੀ ਯਾਦ ਵਿੱਚ ਜੁੜਨਾ ਪਏਗਾ। ਸਿਰਫ ਯਾਦ ਦੇ ਵਿੱਚ ਹੀ ਨਹੀਂ ਜੁੜਨਾ ਪਏਗਾ, ਇਸ ਮਨ ਰੂਪੀ ਬੀਜ ਨੂੰ ਸਹੀ ਤਰੀਕੇ ਨਾਲ ਬੋਣ ਦੇ ਲਈ ਰੁੱਤਾਂ ਦੱਸੀਆਂ ਗਈਆਂ ਨੇ। ਰੁੱਤ ਕਿਹੜੀ ਹੈ ਜੀ? ਅੰਮ੍ਰਿਤ ਵੇਲਾ ਅਤੇ ਸ਼ਾਮਾਂ ਨੂੰ ਜਦੋਂ ਆਪਾਂ ਰਹਿਰਾਸ ਸਾਹਿਬ ਕਰਦੇ ਹਾਂ, ਜਦੋਂ ਸੂਰਜ ਡੁੱਬ ਰਿਹਾ ਹੁੰਦਾ ਅਤੇ ਨਾ ਦਿਨ ਹੁੰਦਾ ਅਤੇ ਨਾ ਰਾਤ। ਬਹੁਤ ਸੋਹਣੇ ਢੰਗ ਨਾਲ Sant Ji ਨੇ ਸਮਝਾਇਆ।
Parmatma ਸਾਡੇ ਸਾਰਿਆਂ 'ਤੇ ਮਿਹਰ ਕਰੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।